ਦੇਖੋ, ਪਿੰਡ ਗਜਨੀਵਾਲਾ ਦੇ ਵਿੱਚ ਅਸੀਂ ਆਏ ਹਾਂ ਦੇਖਣ। ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਦਿੱਕਤ ਆਈ ਹੈ ਪਾਣੀ ਦੀ, ਉਹ ਸਾਰਾ ਦੇਖਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸੋ ਇੱਥੇ ਵੀ ਪਾਣੀ ਦਾ ਦੇਖੋ ਬਹਾਅ ਹੈ ਜਿਹੜਾ ਬਹੁਤ ਤੇਜ਼ ਹੈ ਤੇ ਪਾਣੀ ਆਇਆ ਵੀ ਬਹੁਤ ਹੈ। ਸੋ ਸਾਰਾ ਐਡਮਿਨਿਸਟ੍ਰੇਸ਼ਨ ਤੇ ਸਾਰਾ ਡਿਪਾਰਟਮੈਂਟ ਸਾਰਾ ਹੁਣ ਦੀ ਘੜੀ ਜੋ ਆਪਣੀ ਵਕਤ ਦੀ ਜ਼ਰੂਰਤ ਹੈ ਉਹ ਇਹੀ ਹੈ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸੋ ਉਹਦੇ ਲਈ ਸਾਰੇ ਪ੍ਰਯਾਸ ਅਸੀਂ ਕਰ ਰਹੇ ਹਾਂ। ਬਕਾਇਦਾ ਸਾਰੇ ਜ਼ਿਲ੍ਹੇ ਨੂੰ ਸੈਕਟਰਾਂ ਦੇ ਵਿੱਚ ਵੰਡ ਕੇ ਅਸੀਂ ਹਰ ਅਫੀਸਰ ਦੀ ਹਰ ਸੈਕਟਰ ਵਾਈਜ਼ ਡਿਊਟੀ ਨਹੀਂ ਲਾਈ, ਉਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਜਿੱਥੇ ਵੀ ਕਿਤੇ ਡਿਊਟੀ ਹੈ ਉਹਦੀ ਜ਼ਿੰਮੇਵਾਰੀ ਹੈ ਕਿ ਉਸ ਏਰੀਏ ਦੇ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸਾਨੇ ਮੈਡੀਕਲ ਸੈਂਟਰ ਖੋਲ੍ਹੇ ਆ, ਜਗ੍ਹਾ ਜਗ੍ਹਾ ਤੇ ਡਾਕਟਰ ਬੈਠੇ ਆ। ਇੱਥੇ ਤਰੇਹਠ ਜਗ੍ਹਾ ਤੇ ਅਸੀਂ ਮੈਡੀਕਲ ਟੀਮਾਂ ਬਿਠਾਈਆਂ ਹੋਈਆਂ ਨੇ। ਇਸੇ ਤਰ੍ਹਾਂ ਪਸ਼ੂਆਂ ਦੇ ਡਾਕਟਰ ਜਿਹੜੇ ਬੈਠੇ ਆ ਤੇ ਪੀਣ ਵਾਲੇ ਪਾਣੀ ਦੀ, ਖਾਣ ਪੀਣ ਦੇ, ਰਾਸ਼ਨ ਪਾਣੀ ਦੀ, ਉਹ ਸਾਰਾ ਬਰਾਬਰ ਉੱਥੇ ਤੱਕ ਪਹੁੰਚਾਇਆ ਜਾ ਰਿਹਾ ਹੈ। ਤੇ ਕੰਟਰੋਲ ਰੂਮ ਸਥਾਪਿਤ ਕੀਤਾ ਹੋਇਆ ਹੈ। ਕਿਸੇ ਵੀ ਸਮੇਂ ਕੋਈ ਵੀ ਜਿਸ ਨੂੰ ਲੋੜ ਹੈ ਤਾਂ ਕੰਟਰੋਲ ਰੂਮ ਤੇ ਰਾਬਤਾ ਕਾਇਮ ਕਰ ਸਕਦਾ ਤੇ ਉਹਨੂੰ ਨਾਲ ਦੀ ਨਾਲ ਜਿਹੜੀ ਰਾਹਤ ਹੈ ਉਹ ਪਹੁੰਚਾਈ ਜਾ ਰਹੀ ਹੈ। ਪੰਜਾਬ ਸਰਕਾਰ ਹੈ ਜਿਹੜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਸਾਰੇ ਕਦਮ ਕਦਮ ਦੀ ਖਬਰ ਲੈ ਰਹੇ ਨੇ। ਸੋ ਅਸੀਂ ਇਹ ਸਾਰੇ ਲਈ ਆਏ ਹੋਏ ਹਾਂ ਤੇ ਲੋਕਾਂ ਨੇ ਸੰਤੁਸ਼ਟੀ ਵੀ ਜ਼ਾਹਰ ਕੀਤੀ ਹੈ, ਕਿਉਂ ਇਹ ਤਾਂ ਦੇਖੋ ਸਾਰੇ ਜਾਣਦੇ ਨੇ ਕਿ ਜੋ ਬਰਸਾਤ ਹੋ ਰਹੀ ਹੈ, ਜੋ ਮੀਂਹ ਆ ਰਹੇ ਨੇ, ਪਾਣੀ ਜ਼ਿਆਦਾ ਆ ਰਿਹਾ ਹੈ, ਇਹ ਕਿਸੇ ਦੇ ਹੱਥ ਵੱਸ ਨਹੀਂ ਹੈ, ਪਰ ਜੋ ਸਾਡੇ ਹੱਥ ਵੱਸ ਹੈ ਉਹ ਅਸੀਂ ਕਰ ਰਹੇ ਹਾਂ ਤੇ ਲੋਕ ਇਸ ਤੋਂ ਸੰਤੁਸ਼ਟ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੀਆਂ ਗਿਰਦਾਵਰੀਆਂ ਵਗੈਰਾ ਕਰਾ ਕੇ ਉਹ ਸਾਰਾ ਮੁਆਵਜ਼ੇ ਦਾ ਵੀ ਪ੍ਰਬੰਧ ਕਰਾਂਗੇ ਤੇ ਹਰ ਚੀਜ਼ ਕਿਸੇ ਨੂੰ ਤਕਲੀਫ ਨਾ ਹੋਵੇ, ਇਸ ਚੀਜ਼ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ।